Rahul Fazilpuria 'ਤੇ ਹੋਏ ਹਮਲੇ ਦੇ ਮਾਮਲੇ 'ਚ ਨਵਾਂ ਮੋੜ ਸਾਹਮਣੇ ਆਇਆ ਹੈ। ਰਾਹੁਲ ਫੈਜ਼ਲਪੁਰੀਆ ਨੇ ਕਿਹਾ ਹੈ ਕਿ ਮੇਰੇ ਤੋਂ ਪੰਜ ਕਰੋੜ ਦੀ ਮੰਗ ਕੀਤੀ ਗਈ ਹੈ। ਪਹਿਲਾਂ ਵੀ ਕਈ ਕਾਲਾਂ ਆ ਚੁੱਕੀਆਂ ਨੇ, ਧਮਕੀ ਦਿੱਤੀ ਹੈ। ਇੱਕ ਪੋਸਟ ਵਾਇਰਲ ਹੋਈ ਹੈ ਜਿਸ ਦੇ ਵਿੱਚ ਦੀਪਕ ਨਾਂਦਲ ਦਾ ਨਾਮ ਸਾਹਮਣੇ ਆ ਰਿਹਾ ਸੀ। ਫੈਜ਼ਲਪੁਰੀਆ ਨੇ ਕਿਹਾ ਕਿ ਮੈਂ ਦੀਪਕ ਨਾਂਦਲ ਦੇ ਨਾਲ ਕਈ ਸਾਲ ਪਹਿਲਾਂ ਕੰਮ ਕੀਤਾ ਸੀ। ਮੈਂ ਦੀਪਕ ਦੇ ਨਾਲ ਜੋ ਵੀ ਕੰਮ ਕੀਤਾ ਸੀ ਉਸ ਦਾ ਪੈਸਾ ਦੇ ਚੁੱਕਿਆ ਹਾਂ। ਫਿਰ ਵੀ ਜੇਕਰ ਕੋਈ ਪੈਸਿਆਂ ਦਾ ਲੈਣ ਦੇਣ ਹੈ ਤਾਂ ਉਹ ਮੇਰੇ ਨਾਲ ਬੈਠ ਕੇ ਗੱਲ ਕਰਨ, ਪਰ ਇਹ ਗੈਂਗਸਟਰਾਂ ਦੀ ਧਮਕੀ ਵਾਲਾ ਤਰੀਕਾ ਸਹੀ ਨਹੀਂ ਹੈ। ਦੀਪਕ ਨਾਲ ਆਖਰੀ ਗੱਲਬਾਤ ਬੱਤੀ ਬੋਰ ਗਾਣੇ ਦੇ ਸਮੇਂ ਹੋਈ ਸੀ। ਪੰਜਾਹ ਲੱਖ ਰੁਪਏ ਮੇਰੇ ਖਾਤੇ 'ਚ ਆਏ ਸੀ ਤੇ ਉਸ ਦੇ ਵਿੱਚੋਂ ਮੈਂ ਦੀਪਕ ਨੂੰ ਪੱਚੀ ਲੱਖ ਦੇ ਕਰੀਬ ਰੁਪਏ ਦਿੱਤੇ ਸੀ। ਪਿਛਲੇ ਦੋ ਸਾਲ ਤੋਂ ਮੈਨੂੰ ਧਮਕੀਆਂ ਮਿਲ ਰਹੀਆਂ ਕਿਉਂਕਿ ਮੈਂ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਆਵਾਜ਼ ਚੁੱਕੀ ਸੀ, ਖੁੱਲ੍ਹ ਕੇ ਬੋਲਿਆ ਸੀ ਤੇ ਉਸ ਤੋਂ ਬਾਅਦ ਹੀ ਮੈਨੂੰ ਧਮਕੀਆਂ ਮਿਲ ਰਹੀਆਂ ਨੇ। ਰਾਹੁਲ ਫੈਜ਼ਲਪੁਰੀਆ ਨੇ ਇਹ ਖੁਲਾਸਾ ਕੀਤਾ ਹੈ ਕਿ ਸਭ ਤੋਂ ਪਹਿਲਾਂ ਧਮਕੀ ਉਸ ਨੂੰ ਲਾਰੈਂਸ ਬਿਸ਼ਨੋਈ ਗੈਂਗ ਤੋਂ ਮਿਲੀ ਸੀ ਤੇ ਫਿਰ ਵੱਖ-ਵੱਖ ਗੈਂਗਾਂ ਦੇ ਕੋਲੋਂ ਉਸ ਨੂੰ ਧਮਕੀਆਂ ਆ ਰਹੀਆਂ ਸੀ। ਹਾਲਾਂਕਿ ਰਾਹੁਲ ਫੈਜ਼ਲਪੁਰੀਆ ਨੇ ਇਹ ਵੀ ਕਿਹਾ ਹੈ ਕਿ ਮੈਨੂੰ ਪੁਲਿਸ ਨੇ ਸੁਰੱਖਿਆ ਦਿੱਤੀ ਸੀ। ਗੁਰੂਗ੍ਰਾਮ ਪੁਲਿਸ ਨੇ ਮੇਰੀ ਸੁਰੱਖਿਆ ਕੁਝ ਦਿਨ ਪਹਿਲਾਂ ਹੀ ਵਾਪਸ ਲਈ ਸੀ ਤੇ ਜਦੋਂ ਹੀ ਇਹ ਸੁਰੱਖਿਆ ਵਾਪਸ ਹੋਈ ਤੇ ਉਸ ਤੋਂ ਬਾਅਦ ਹੀ ਮੇਰੇ ਤੇ ਹਮਲਾ ਹੋਇਆ। ਦੱਸ ਦਈਏ ਕਿ ਰਾਹੁਲ ਫੈਜ਼ਲਪੁਰੀਆ ਤੇ ਚੌਦਾਂ ਜੁਲਾਈ ਨੂੰ ਹਮਲਾ ਹੋਇਆ। ਉਸ ਤੋਂ ਬਾਅਦ ਰਾਹੁਲ ਫੈਜ਼ਲਪੁਰੀਆ ਨੇ ਵੱਖ-ਵੱਖ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਹੈ ਕਿ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਕਤਲ ਦੇ ਖਿਲਾਫ ਮੈਂ ਆਵਾਜ਼ ਚੁੱਕੀ ਸੀ ਤੇ ਉਸ ਤੋਂ ਬਾਅਦ ਮੈਨੂੰ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਸੀ। ਰਾਹੁਲ ਫੈਜ਼ਲਪੁਰੀਆ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਪੁਲਿਸ ਥਾਣੇ ਦੇ ਵਿੱਚ ਪੁਲਿਸ ਦੇ ਸਾਹਮਣੇ ਹੀ ਧਮਕੀ ਮਿਲੀ ਹੈ ਤੇ ਪੰਜ ਕਰੋੜ ਦੀ ਰੰਗਦਾਰੀ ਮੇਰੇ ਤੋਂ ਮੰਗੀ ਗਈ ਹੈ। ਫੈਜ਼ਲਪੁਰੀਆ ਨੇ ਕਿਹਾ ਹੈ ਕਿ ਦੀਪਕ ਨਾਂਦਲ ਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ ਹੈ, ਜੇਕਰ ਕੋਈ ਲੈਣ ਦੇਣ ਹੈ ਵੀ ਤਾਂ ਉਹ ਮੇਰੇ ਨਾਲ ਆ ਕੇ ਗੱਲ ਕਰਨ। ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਲੈਣ ਵਾਲਿਆਂ ਦੀ ਵੀ ਜਾਂਚ ਕੀਤੀ ਜਾਣੀ ਚਾਹੀਦੀ ਹੈ, ਇਹ ਮੰਗ ਫੈਜ਼ਲਪੁਰੀਆ ਨੇ ਕੀਤੀ ਹੈ। ਰਾਹੁਲ ਫੈਜ਼ਲਪੁਰੀਆ ਨੇ ਕਿਹਾ ਹੈ ਕਿ ਮੇਰੀ ਜਾਨ ਨੂੰ ਖਤਰਾ ਹਜੇ ਵੀ ਬਰਕਰਾਰ ਹੈ।